ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਤੇ ਅੱਜ ਆਪਾਂ ਆ ਗਏ ਸੀਗੇ ਕਾਲਜ ਜਲਦੀ, ਕਿਉਂਕਿ ਥੋੜ੍ਹਾ ਜਿਹਾ ਕੰਮ ਸੀਗਾ ਇੱਥੇ, ਨਿਕਲ ਜਾਣਾ ਟਾਈਮ ਨਾਲ ਹੀ, ਕਿਉਂਕਿ ਅੱਜ ਵੋਟਾਂ ਦਾ result ਆਉਣਾ। ਫਿਰ ਦੇਖਦੇ ਹਾਂ ਕੀ ਬਣਦਾ, ਕੌਣ ਜਿੱਤਦਾ ਕੌਣ ਹਾਰਦਾ। ਬਾਕੀ ਉਮੀਦ ਤਾਂ ਸਾਰਿਆਂ ਨੂੰ ਹੁੰਦੀ ਆਪਦੀ ਆਪਦੀ, ਬਾਕੀ ਦੇਖਦੇ ਹਾਂ ਕੀ ਬਣਦਾ। ਲਓ ਜੀ, ਮੁੰਡਾ ਅੱਜ ਗਾਣਾ ਸੁਣਾਉਣ ਲੱਗਿਆ ਵਾ, ਕਰਿਓ ਚੈੱਕ ਫਿਰ। ਚੱਲ ਵੀਰੇ।
ਆ ਫੜ ਲੈ ਡੱਬਾ ਬਰਫੀ ਦਾ, ਹੁਣ ਫਾਇਦਾ ਨਹੀਂ ਵੇ ਤੜਫੀ ਦਾ। ਸ਼ਗਨ ਮੇਰੇ ਦੀ ਹੋ ਗਈ ਆ, ਸ਼ਗਨ ਮੇਰੇ ਦੀ ਹੋ ਗਈ ਆ ਸ਼ੁਰੂਆਤ ਸੋਹਣਿਆ ਵੇ। ਦੇ ਚੱਲੀਆਂ ਵਿਆਹ ਆਪਣੇ ਦਾ ਕਾਰਡ ਸੋਹਣਿਆ ਵੇ। ਦੇ ਚੱਲੀਆਂ ਵਿਆਹ ਆਪਣੇ ਦਾ ਕਾਰਡ ਸੋਹਣਿਆ ਵੇ। ਅੱਗੇ ਮੁੰਡਾ ਭਾਰੀ ਬਾਤ ਕਹਿੰਦਾ, ਆ ਲੈ ਜਾ ਮੋੜ ਕੇ ਡੱਬਾ ਨੀ, ਤੈਨੂੰ ਜ਼ਹਿਰ ਪਿਆਉਣਾ ਲੱਭਾ ਨੀ। ਕਿਹੜਾ ਲੱਗੀ ਕੱਢਣ ਸਾਡੇ ਨਾਲ, ਕਿਹੜਾ ਲੱਗੀ ਕੱਢਣ ਸਾਡੇ ਨਾਲ ਵੈਰ ਚੰਦਰੀਏ ਨੀ। ਦੇ ਜਾਂਦੀ ਕਿਤੇ ਨਾਲ ਕਾਰਡ ਦੇ ਜ਼ਹਿਰ ਚੰਦਰੀਏ ਨੀ। ਦੇ ਜਾਂਦੀ ਮੈਨੂੰ ਨਾਲ ਕਾਰਡ ਦੇ ਜ਼ਹਿਰ ਚੰਦਰੀਏ ਨੀ।
ਹੈਂ ਗਾਣਾ ਤੁਹਾਨੂੰ
ਬਹੁਤ ਵਧੀਆ ਲੱਗਿਆ ਜੀ ਸਾਨੂੰ ਗਾਣਾ।
ਇਹ ਤਿੱਕੀ ਦੇ ਭਾਰੀ ਬਾਤ ਚ ਗਾ।
ਸੋਨੂੰ ਦੱਸਿਓ ਜੀ ਕਿਵੇਂ ਲੱਗਿਆ?
ਸਿਰਾ ਸਿਰਾ ਪੂਰਾ ਹੀ ਅੰਕਲ ਜੀ ਵਧੀਆ ਲੱਗਿਆ ਜੀ ਗਾਣਾ?
ਹਾਂਜੀ ਹਾਂਜੀ, ਇਹ ਗਾਇਕ ਬਣੂ ਜੀ ਆਉਣ ਵਾਲੇ ਟਾਈਮ 'ਚ, ਗਾਇਕ ਬਣੂਗਾ ਜੀ।
ਓਕੇ।
ਹਾਂਜੀ ਹਾਂ।
ਕੋਕਾ ਕਾ ਮੈਂ ਹੀ ਪੂਰਾ ਜੈਂਗੋ ਕੀਤਾ ਪਿਆ ਗਾ ਮੁੰਡੇ ਨੇ।
ਹਾਂਜੀ।
ਪਰ ਗੱਲ ਐ ਇੱਥੇ ਐ ਜੀ ਆਰਟਿਸਟ ਦੀ ਕਦਰ ਨਹੀਂ ਹੈਗੀ।
ਸਿਰਾ ਬਾਈ ਸਿਰਾ।
ਹਾਂਜੀ, ਸਹੀ ਗੱਲ।
ਸਹੀ ਆ, ਸਹੀ ਆ ਜੀ। ਉਹ ਜੀ ਇੱਧਰ ਮਾਸਟਰਾਂ ਨੇ ਕੰਮ ਜਮਾਂ ਹੀ ਸੌਖਾ ਕੀਤਾ ਪਿਆ, ਕਹਿੰਦੇ ਹਾਲੇ ਇੱਕ ਵਾਰ ਚਲੇ ਜਾਂਦੇ ਮੁੜਦੇ ਨਹੀਂ, ਕਲਾਸ 'ਚ ਹੀ ਫਿੱਟ ਕੀਤਾ ਪਿਆ। ਕਰੋ ਚੈੱਕ ਇੱਧਰ, ਸਿੰਕ ਸੁੰਕ ਜੇ ਇੱਥੇ ਹੀ ਰੱਖੇ ਪਏ ਨੇ। ਕਿਉਂ ਵੀ ਸਹੀ ਆ,
ਸਹੀ ਗੱਲ ਜੀ, ਐਮਰਜੈਂਸੀ ਹੁੰਦੀ ਆ। ਦੇਖੋ ਜੀ, ਬਾਲਾ ਹੀ ਸਿਰੇ ਕੀਤਾ ਪਿਆ।
ਇੱਥੇ ਹੀ ਇੱਥੇ ਹੀ ਬਹਿ ਬੂ ਜਾਂਦੇ ਨੇ।
ਬਹੁਤ ਹੀ ਮੰਦਭਾਗੀ ਘਟਨਾ ਅੱਜ ਹੋਈ ਹੈ ਜੀ, ਭਾਰਤ ਕੀ ਪਾਰਟੀ ਹਾਰ ਗਈ, ਹਾਰ ਗਈ।
ਚੱਲ ਜੀ ਆਂਡੇ ਖਾ ਗਏ ਇਸ ਖੁਸ਼ੀ ਚ ਆਂਡੇ, ਇਸ ਖੁਸ਼ੀ ਚ ਰੋਜ਼ ਆਉਣ ਬਹਿ ਰਹਿਣ ਦੇ। ਇਸ ਖੁਸ਼ੀ ਚ ਇਸ ਖੁਸ਼ੀ ਚ ਅੱਜ ਜੀ ਆਂਡੇ ਕਿਆ ਕੱਤਾ ਵੀ ਕਿਆ ਆਂਡੇ, ਕਿਉਂਕਿ ਕਿਉਂਕਿ ਬਹੁਤ ਮੰਦਭਾਗੀ ਘਟਨਾ।
ਆਂਡੇ।
ਓ ਮਾਈ ਗॉड,
ਮਨ ਖਰਾਬ ਹੋ ਗਿਆ ਜੀ ਭਾਰਤ ਦਾ, Bharat ਦਾ ਸਵੇਰ।
oh my God, ਓ ਮਾਈ ਗॉड, ਐਡਾ ਵੱਡਾ ਧੋਖਾ, ਐਡਾ ਵੱਡਾ ਧੋਖਾ। ਓ ਮਾਈ ਗॉड,
ਭਾਰਤ ਨੇ ਪੰਜ ਸੌ ਪੰਦਰਾਂ ਵੋਟਾਂ ਨਾਲ ਹਾਰੇ ਨੇ ਜੀ।
ਓ ਮਾਈ ਗॉड।
ਇੱਕ ਇੱਕ ਤਾਂ ਇਹਦੇ ਮੂੰਹ ਤੇ ਚਪੇੜ ਆ ਇਹਨਾਂ ਦੇ ਜੀ।
ਦੱਸੂ ਚੱਲ ਤੈਨੂੰ ਬਾਅਦ ਚੋਂ ਮੇਰਾ ਵਲੌਗ ਬੰਦ ਕਰ ਮਾੜੇ, ਤੈਨੂੰ ਗੱਲਾਂ ਦੱਸਦਾ ਕਰ ਲਾ ਭੈਣ ਜੋ ਗੱਲਾਂ ਕਰਦੇ ਆ ਉਹ ਉਹ ਸੀਰੀਅਸ ਗੱਲਾਂ
ਦੱਸੋ, ਕਹਿ ਕਹਿਣਾ ਚਾਹੁੰਦਾ ਤੁਸੀਂ ਕੁਛ? ਗੱਲਾਂ ਆਹ ਸਰਕਾਰ ਇਹ ਦੱਸ।
ਬਸ ਬਸ, ਪਰਸਨਲ ਨਹੀਂ ਹੋਣਾ, ਪਰਸਨਲ ਨਹੀਂ ਹੋਣਾ ਹੈਗਾ।
ਮਾੜਾ ਵਲੌਗ ਬੰਦ ਕਰ,
ਬੰਦ ਕਰ ਲਾ, ਬੰਦ ਕਰ ਲਾ,
ਨਾ ਬੁਲਾਓ
ਬੰਦ ਕਰ।
ਪਰਸਨਲ ਨਹੀਂ ਹੋਣਾ।
ਉਹ ਨਹੀਂ ਆ ਹੈਗੀਆਂ ਗੱਲਾਂ ਗੰਦੀਆਂ ਨੇ।
ਦੱਸਾਂ, ਦੱਸ ਕੀ ਦੱਸਣਾ। ਓਕੇ ਜੀ।
ਤੇਰੀ ਮਾਂ, ਤੇਰੀ ਮਾਂ
ਅੱਜ ਜੀ ਇੰਨਾ ਦਿਨ ਦਿਨ ਇੰਨਾ ਮਾੜਾ ਜੀ, ਅੱਜ ਸਕੂਟਰੀ ਵੀ ਪੈਂਚਰ ਹੋ ਗਈ।
ਬੈਠੋ ਜੀ, ਚੱਲ ਕੋਈ ਨਹੀਂ।
ਮਾੜੀ ਮਾੜੀ ਗੱਲ, ਮਾੜੀ ਗੱਲ।
ਉਹ ਬਸ ਬਸ, ਕੋਈ ਗੱਲ ਨਹੀਂ, ਇਹ ਤਾਰ ਤਾਂ ਆਉਂਦੀ ਰਹਿੰਦੀ ਆ।
ਸਕੂਟਰੀ ਪੈਂਚਰ ਹੋ ਗਈ, ਐਂ ਦੱਬੀ ਚੱਲਦਾ ਸਾਲਾ, ਜ਼ੋਰ ਬਹੁਤ ਲਵਾਉਂਦੀ ਇਸ ਨਾਲ।
ਤੁਰ ਪਈਏ, ਤੁਰ ਪਈਏ ਜੀ।
ਧੱਕਾ ਲਾਵਾਂ, ਆ ਗਈ।
ਉਹ
ਉਹ ਰਹਿਣ ਦੇ, ਬਹਿ ਗਿਆ।
ਓਏ ਆ ਕੀ ਹੋ ਗਿਆ?
ਟਾਇਰ ਪੈਂਚਰ ਹੋ ਗਿਆ, ਟਾਇਰ ਪੈਂਚਰ ਹੋ ਗਿਆ, ਟਾਇਰ ਪੈਂਚਰ ਹੋ ਗਿਆ।
ਹੈਂ? ਟਾਇਰ ਦੇਖੋ,
ਆ ਦੇਣੇ ਦੇਣੇ ਮਾੜਾ ਜੀ, ਦੇਣੇ ਮਾੜਾ। ਦੇਖੋ ਇਧਰ ਆਓ, ਵਾਹ ਜੀ ਵਾਹ। ਭਾਰਤ ਨੇ
ਪੈਂਚਰ ਹੋ ਗਈ, ਪੈਂਚਰ ਹੋ ਗਈ ਸਕੂਟਰੀ। ਹੁਣ ਕੀ ਕਰੀਏ?
ਆਹ ਕੀ ਕਰਦੀ ਆ ਦੇਖੀ।
ਹਵਾ ਭਰਾ ਲਓ, ਹਵਾ ਭਰਾ ਲਓ ਇਹ ਚ।
ਉਹ ਨਾ, ਉਹ ਇਹਨਾਂ ਨੂੰ ਪੰਪ ਲਈ, ਪੰਪ ਲਈ, ਇਹਨਾਂ ਤੋਂ ਹਵਾ ਭਰ ਕੇ ਲੈ ਜਾਂਦੇ ਆ।
ਹੈਂ? ਜਾਣਦੇ ਨੀ ਸਾਨੂੰ।
ਭਾਰਤ ਕਿਵੇਂ ਦਾ ਲੱਗ ਰਿਹਾ ਮਤਲਬ ਕਿ?
ਬਹੁਤ ਵਧੀਆ ਫੀਲ ਹੋ ਰਿਹਾ
ਕਿਹਾ ਬਹੁਤ ਵਧੀਆ ਵੀਰ ਵਾਲਾ, ਤੁਸੀਂ ਹਾਰ ਗਏ।
ਭਾਈ। ਇਹ ਹਾਰ ਦੇ ਹਾਰ ਜਿੱਤ ਬਣੀ ਹੋਈ ਆ ਦੁਨੀਆ ਦੇ, ਜਿਹੜਾ ਬੰਦਾ ਆਉਂਦਾ ਉਹਨੂੰ ਹਾਰ ਦੇ ਲਈ ਰੋਣਾ ਰਾਣਾ ਨਹੀਂ ਚਾਹੀਦਾ। ਆ ਰਹੇ ਆ ਭੈਣ ਚੋ, ਆ ਰਹੇ ਆ।
ਓ ਚਲ ਆਜੋ ਫਿਰ, ਐ ਐਂ ਨੂੰ ਤੁਰੇ ਚੱਲਦੇ ਆ।
ਚਲੋ ਜੀ,
ਟਾਇਰ ਪੈਂਚਰ ਹੋ ਗਿਆ ਜੀ।
ਇਹ ਬਾਤ ਅੱਜ ਮੂਡ ਨਹੀਂ ਸਹੀ ਹੈਗਾ ਯਾਰ ਮੇਰਾ, ਇਹਨੂੰ ਨਾ ਛੇੜੋ ਅੱਜ।
ਕੀ ਹੋ ਗਿਆ? ਮੂਡ ਨਹੀਂ ਜਾਈ।
ਮਾ ਅੱਜ ਤਾਂ ਮੁੱਸ ਨੂੰ ਮਰੋੜਾ ਦੇਣ ਦਾ ਵੀ ਨਹੀਂ ਜੀ ਕਰਦਾ, ਪਰ ਦਵਾਂਗੇ।
ਨਾਲੇ ਨਾਲੇ ਕਹਿੰਦਾ ਜੇ ਹਾਰ ਜਿੱਤ ਦਾ ਉਹ ਨਹੀਂ ਹੁੰਦਾ, ਫਰਕ ਨਹੀਂ ਪੈਂਦਾ ਕੋਈ।
ਓਏ ਇਹ ਤਾਂ ਮੈਂ ਊਂ ਕਹਿ ਰਿਹਾ ਉੱਤੋਂ ਉੱਤੋਂ,
ਇਹ ਮੇਰੇ ਅੰਦਰ ਦਾ ਅੰਦਰ ਦਾ ਟੁੱਟਿਆ ਪਿਆ ਜਾਵੇ।
ਅੰਦਰੋਂ ਤਾਂ ਉਹ ਗਾਣਾ ਨਿਕਲ ਰਿਹਾ, ਉਹ ਕੀ ਆ ਉਹ, ਦੁੱਖ ਦੇ ਤੂੰ ਹਜ਼ਾਰਾਂ ਹੱਸ ਹੱਸ ਕੇ ਸਹਾਂਗੇ, ਸੀ ਲਵਾਂ
ਆਹੀ ਆਹੀ ਜਗ੍ਹਾ ਤੇ ਵੋਟਾਂ ਪਈਆਂ ਸੀ
ਸੀ ਲਵਾਂਗੇ ਨੀ ਦੁੱਖ ਪਰ ਸੀ ਨਾ ਕਹਾਂਗੇ।
ਪਰ ਆਹ ਸਕੂਲ 'ਚ ਹੀ ਵੋਟਾਂ ਪਈਆਂ ਸੀ। ਭਾਰਤ ਤੇ ਰੋੜੀ ਬਣ ਜਾਂਦਾ
ਇਹ ਬੈ ਨਹੀਂ ਪਈ ਜਾਂਦਾ।
ਨਾ, ਬਾਹਰ ਟੋਬੇ 'ਚ ਨਹੀਂ ਛਾਲ ਮਾਰਨੀ।
ਆ ਮੈਂ ਮਰਦਾ ਕਹਿ ਦੀ ਆ ਡੈਡੀ ਤੋਂ ਕਿ ਉਹ ਭੈਣ ਚੋ ਸਦਮਾ ਲੱਗ ਗਿਆ ਉਹਨੂੰ, ਮਰ ਮਰ ਗਿਆ ਤੂੰ, ਮਰ ਗਿਆ ਤੂੰ ਉਹਦਾ।
ਗਲਤ ਗੱਲ।
ਸਾਡਾ ਘਰੇ ਵੀ ਕਲੇਸ਼ ਰਹਿੰਦਾ, ਡੈਡੀ ਦਾਰੂ ਪੀ ਜਾਂਦਾ।
ਕਿੰਨੇ ਕੁ ਦਾਰੂ ਪੀਂਦਾ
ਆ ਡੈਡੀ ਦਾ ਟੈਟ ਹੋਇਆ ਪਿਆ ਵੀ ਜਿਹੜਾ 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 ਵੀ
ਭਾਰਤ ਸ਼ਹਿਰ ਨੂੰ ਹੌਸਲਾ ਦਿੰਦੇ ਆ, ਭਾਰਤ ਸ਼ਹਿਰ ਨੂੰ ਹੌਸਲਾ ਦਿੰਦੇ ਆ। ਚੱਲ ਕੋਈ ਨੀ, ਰੋਈਦਾ ਨਹੀਂ ਹੁੰਦਾ ਕਹਿਣਾ ਲੈ।
ਹਾਂ ਹੌਸਲਾ ਹੌਸਲੇ ਦੀ ਸੁਣ ਲਾ, ਕਾਲਾ ਨਹੀਂ ਕਾਲਾ।
ਹਾਂ ਹਾਂ
ਮੈਂ ਕਿਹਾ ਵੀ, ਕਹਿੰਦਾ ਵੀ ਬੋਤਲ ਬਾਤਲ ਲਿਆਈ ਵੀ ਅੱਜ ਪਾਰਟੀ ਕਰਾਂਗੇ, ਵੀ ਪਾਰਟੀ ਲੈਣੀ ਤੇਰੇ ਤੋਂ, ਚੱਲ ਆਪਾਂ ਤਾਂ ਪੀਂਦੇ ਨਹੀਂਗੇ।
ਹਾਂ ਹਾਂ
ਮੈਂ ਕੋਈ ਨਹੀਂ ਟੈਨਸ਼ਨ ਨਾ ਲੈ, ਵੀ ਜਿੱਤ ਕੇ ਤੈਨੂੰ ਪੱਕਾ ਪਾਰਟੀ ਦੇਵਾਂਗੇ। ਤੇ ਘੰਟੇ ਕੁ ਬਾਅਦ result ਆ ਗਿਆ ਤੇ ਤੇ ਕਾਲੇ ਦਾ ਫੋਨ ਆ ਗਿਆ।
ਹਾਂ
ਮੈਂ ਹਾਂ ਕਾਲੇ, ਮੈਂ ਵੀ ਕਹਿੰਦਾ ਲਿਆਈ ਬੋਤਲ।
ਠੀਕ ਹੈ ਨਾ।
ਮੈਂ ਆਲਾ result ਤਾਂ ਦੇ ਲੈ ਕੀ ਆਇਆ। ਮੈਂ ਕੋਈ ਨਹੀਂ ਗਮ ਚ ਪੀਂਦੇ ਆ ਕਹਿੰਦਾ ਅੱਜ।
ਹਾਂ ਵੀ ਕਹਿੰਦਾ ਕੰਮ ਚ ਵੀ ਮੈਂ
ਠੀਕ ਆ, ਹੋਰ ਕੀ ਕਹਿੰਦਾ ਗਮ ਚ ਪੀਂਦੇ ਆ,
ਇਹ ਐਟਮਾਂ ਹੀ ਨਹੀਂ ਸਾਡੇ ਨਾਲ ਆ ਰਹੀਆਂ।
ਹੋਰ ਕੀ। ਚੱਲ ਉਹ ਯਾਰ ਤੂੰ ਯਾਰ ਧੱਕਾ
ਆਪਾਂ ਉਹ ਹੋਣ ਲੱਗ ਗਏ, ਬਾਹਲਾ ਖਜਾਉਂਦੇ ਲੋਕ, ਲੋਕ ਬਾਹਲਾ ਖਜਾਉਂਦੇ ਨੇ।
ਯਾਰ ਬਹੁਤ ਹੀ ਕਰੀ
ਕੀ ਕਹਿ ਕੀ ਕੀ ਕਹਿ ਕੀ ਕਹਿ ਕੇ ਭੱਜਦੇ ਨੇ,
ਆ ਗਏ
ਕੀ ਕਹਿ ਕੇ ਭੱਜਦੇ ਨੇ?
ਆ ਗਏ ਆ ਗਏ।
ਝਾੜੂ ਕਹਿ ਕੇ ਭੱਜਦੇ। ਆਏ ਹਾਏ ਓਏ, ਚੱਲ ਕੋਈ ਨੀ, ਮੇਰਾ ਇੱਜ਼ਤ ਹਾਰ ਤਾਂ ਬਣੀ ਹੋਈ ਆ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਕੌਣ ਜਿੱਤਿਆ ਕੌਣ ਹਾਰ ਗਿਆ।
ਚੱਲ ਆ ਚੱਲੀਏ ਯਾਰ। ਮੈਨੂੰ ਮੈਨੂੰ ਐਂ ਕਰੀਏ ਦਾੜੀ ਪੱਟਣੀ ਹੈ ਤੇਰੀ ਭਰਾ।
ਆਪਾਂ ਯਾਰ ਅਸੀਂ ਤਾਂ ਆਲਰਾਊਂਡਰ ਸੀਗੇ ਜੀ, ਤਾਂ ਸਾਰੇ ਆਪਣੇ ਭਰਾ ਸੀਗੇ, ਹੱਥ ਪੰਜੇ ਵਾਲੇ ਵੀ ਭਰਾ ਸੀ, ਤੱਕੜੀ ਵਾਲੇ ਵੀ ਭਰਾ ਹੀ ਸੀਗੇ ਉਹਨਾਂ ਨੂੰ ਜਿੱਧਰ।
ਆਪਾਂ ਹਾਰੇ ਬਸ ਆਪਾਂ ਹੀ ਰੋਟੀ ਖਾਧੀ ਪੂਰੀ ਦੱਬ ਕੇ ਦੋਨਾਂ ਪਾਸੇ।
ਹਾਂ ਸਹੀ ਗੱਲ ਹੈ। ਚਲੋ ਬਾਕੀ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਹੜਾ ਜਿੱਤਦਾ ਕਿਹੜਾ ਹਾਰਦਾ।
ਹੂੰ ਹਾਂ, ਆਪਾਂ ਨੂੰ ਨਹੀਂ ਇੰਨਾ,
ਹਾਂ ਇਹ ਤਾਂ ਊਂ ਵੈਸੇ ਚੌੜ ਕਰਦੇ ਆ।
ਆਪਾਂ ਰੋਟੀ ਤਾਂ ਹੀ ਕਰਕੇ ਹੀ ਖਾਣੀ ਆ।
ਹਾਂ ਕੰਮ ਕਰਨਾ, ਰੋਟੀ ਖਾਣੀ ਆ।
ਕਿਉਂ ਜੀ? ਓਕੇ। ਓ ਮਾਈ ਗॉड, ਓ ਮਾਈ ਗॉड,
ਆਹ ਦੇਖੋ ਜੀ ਸਕੂਟਰ ਹੀ ਖੜਾ ਜਾਂਦੀ ਘਰੇ। ਆਹ ਦਿਨ ਮਾੜਾ ਹੀ ਚੱਲਦਾ, ਵੋਟਾਂ ਵੀ ਹਾਰ ਗਏ।
ਕਬੂਤਰੀ ਵੀ ਹਾਰ ਗਏ। ਆਹ ਦਿਖਾਓ ਇੱਧਰ।
ਆ ਹੁਣੇ ਹੁਣੇ ਖਬਰ ਮਿਲੀ ਆ ਜੀ ਸਾਨੂੰ।
ਅਰਜਾ ਕਾਨੂੰ
ਪਰ ਯਾਰ ਦਾ ਮੂਡ ਬਹੁਤ ਆਫ ਆ ਜੀ ਅੱਜ, ਕਾਲਜ ਤੋਂ ਲੇਟ ਆਇਆ, ਅੱਗੇ ਟਾਈਮ ਨਾਲ ਹੀ ਆ ਜਾਂਦਾ, ਤਿੰਨ ਵਜੇ ਆਤਾ ਜੀ, ਹੁਣ
ਨਾ
ਉਹ ਫਿਰ
ਅੱਜ ਦਾ
ਪਹੁੰਚਿਆ ਜੀ।
ਤਾਇਆ ਤਾਇਆ ਜੀ ਨਾਲ ਗਿਆ ਸੀ ਥੋੜਾ।
ਜੀ ਦੋ ਦੋ ਤੇ ਦੋ ਤਿੰਨ ਹੱਲੇ ਹੋਏ ਨੇ। ਇੱਕ ਤਾਂ ਜੀ ਲੇਟ ਆਇਆ ਇਹ, ਦੂਜੀ ਸਰਪੰਚ ਆਹ ਵੋਟਾਂ 'ਚ ਹਾਰ ਗਈ, ਤੀਜਾ ਜੀ ਕਹਿੰਦਾ ਮੈਂ ਡੈਡੀ ਨੇ ਕਹਿੰਦਾ ਦੋ ਤਿੰਨ ਦਿਨਾਂ ਲਈ ਜਾਣਾ ਕਿਤੇ, ਕਹਿੰਦਾ ਮੈਂ ਡੈਡੀ ਨੇ ਦੋ ਤਿੰਨ ਦਿਨਾਂ ਲਈ ਜਾਣਾ ਕਿਤੇ, ਇਹ ਨਹੀਂ ਪਤਾ ਭੇਜਣਾ ਵਿਕੇ ਆਉਣਗੇ ਲੋਕ।
ਨਹੀਂ ਭੈਣ ਦਾ ਕੰਮ ਤੇ ਜਾਣਾ, ਗਾਲਾਂ ਦੇਣੀਆਂ।
ਨਾ ਹੀ ਵਿਆਹ ਕਰਦੇ ਆਪਾਂ ਭਰਾ ਰਹੀ ਆਪਣੇ ਵੀ।
ਨਾ ਛੇੜ ਮੈਨੂੰ, ਨਾ
ਓ ਮਾਈ ਗॉड।
ਨਾ ਛੇੜ ਅੱਜ ਮੈਨੂੰ, ਨਾ ਛੇੜ ਅੱਜ। ਅੱਜ ਤੇਰਾ ਮੂਡ ਬਹੁਤ ਖਰਾਬ ਆ।
ਕਹਿੰਦਾ ਕਹਿੰਦਾ ਨੀਂਦ ਆਈ ਜਾਂਦੀ ਹੈ।
ਐ ਜੇ ਜਦੋਂ ਵੀ ਕਿਉਂ ਯਾਰ, ਕਿਉਂ ਕਿਉਂ ਐਨਾ ਕੀਤਾ ਕਿਉਂ ਅੱਜ?
ਆਹ ਦੇਖੋ ਜੀ ਜਿਹੜੇ ਜਿੱਤੇ ਨੇਗੇ ਉਹ ਟਰੈਕਟਰ ਗਾਣੇ ਗੁਣੇ ਲਾਈ ਫਿਰਦੇ ਨੇ, ਇਹਦੇ ਵੀ ਦੀਵਾ ਬਣਦਾ ਇੱਕ ਤੇ। ਚੱਲ ਬਾਹਰ ਚੱਲੀਏ, ਉੱਥੇ ਆਇਆ ਉਧਰ
ਅੰਡੇ ਉਂਡੇ ਖਾ ਕੇ ਆਈਏ।
ਭਾਰਤ
ਇਹਨੇ ਭੇਜੀ ਧਾਮੀ ਨੇ।
ਹਾਂ ਹਾਂ, ਤਾਂ ਮੇਰੇ ਬਣਾ ਕੇ ਭੇਜੇ ਉਹਦਾ।
ਵਾਹਿਗੁਰੂ,
ਗੱਲ ਦੇਖੋ ਜੀ, ਇਹਦੇ ਇੰਨਾ ਮਨ ਚ ਡਰ ਆ ਜੀ, ਉੱਥੇ ਗੱਡੀਆਂ ਵਾਲੇ ਉਹ ਗਾਣੇ ਲਾਈ ਜਾਂਦੇ ਨੇ, ਜਾਂਦੇ ਨੀ ਉਧਰ, ਝਾਕਦਾ ਵੀ ਉਧਰ ਨੂੰ ਕਿਤੇ ਇੱਧਰ ਨੂੰ ਆ ਨਾ ਜਾਣ
ਜਾਵਾਂਗੇ, ਉਹ ਲੰਘ ਜਾਣ ਦੇ। ਲੈ ਮੈਂ ਥੱਪੜ ਜਿੱਤਣਾ
ਯਾਰ।
ਨਾ ਛੇੜ ਮੈਨੂੰ, ਨਾ ਛੇੜ। ਉਹ ਯਾਰ ਉਹੀ ਉਹੀ ਹੋਈ ਜਾਂਦਾ ਯਾਰ।
ਨਾ, ਓ ਮਾਈ ਗॉड।
ਨਾ ਯਾਰ, ਹਟ ਜਾ ਭੈਣ।
ਅ- ਅੱਜ ਜੀ ਵੋਟਾਂ ਦੇ ਹਾਰਨ ਕਰਕੇ ਭਾਰਤ ਸ਼ਹਿਰ ਰੋਟੀ ਤਾਂ ਨਹੀਂ ਖਾਧੀ ਨਹੀਂ ਤੇਤੋਂ ਅੱਜ।
ਕਿਉਂ ਬਾਈ, ਜਿੱਥੇ ਛੇ ਖਾਨਾ ਤੇ ਬਾਰਾਂ ਲੜਾਂਗੇ ਅੱਜ। ਗੁੱਸੇ 'ਚ ਵੱਧ ਖਾਧੀ ਜਾਂਦੀ ਹੈ ਮੇਥੋਂ।
ਫਿਰ ਨੀਂਦ ਵਧੀਆ ਆ ਜਾਂਦੀ ਹੈ ਜੀ, ਇਹ ਨਹੀਂ ਸਾਨੂੰ
ਹਾਂ
ਹਾਂ, ਨੀਂਦ ਵਧੀਆ ਆਉਂਦੀ ਐ ਐ ਪੂਰੀ, ਜਿੰਨਾ ਚਿਰ ਧੁੰਦ ਇੱਥੇ ਗਲੇ ਤੱਕ ਨਹੀਂ ਆਉਂਦੀ ਉਹਨਾਂ ਨੇ ਖਾਈ ਜਾਣੀ ਆ।
ਨੀਂਦ ਨਹੀਂ ਆਉਣੀ।
ਇਹਦਾ ਰੀਜ਼ਨ ਕੀ ਆ ਵੱਧ ਰੋਟੀਆਂ ਖਾਣ ਦਾ?
ਅੱਖਾਂ ਬੰਦ ਹੋ ਜਾਂਦੀਆਂ ਆਪੀ ਪੈ ਜਾਣਾ ਜਾਂ ਜ਼ਹਿਰ ਵਾਲੀ ਗੋਲੀ ਲੈ ਕੇ ਪਾਉਂ ਜਿਵੇਂ ਇਹਨੂੰ ਅੱਖਾਂ ਹੀ ਨਾ ਖੁੱਲਣ। ਬਹੁਤ ਔਖਾ। ਮੈਨੂੰ ਛੇੜੋ ਨਾ, ਮੈਨੂੰ ਛੇੜੋ ਨਾ,
ਓ ਮਾਈ ਗॉड, ਓ ਮਾਈ ਗॉड।
ਮੈਨੂੰ ਲੈ ਜਾਓ, ਮੈਨੂੰ ਲੈ ਜਾਓ, ਮੈਨੂੰ ਲੈ ਜਾਓ,
ਨਾ ਖਜਾਈ ਜਾਓ। ਕੀ ਗੱਲ ਹੋ ਗਈ ਭਾਰਤ?
ਮੈਂ ਲੈ ਜਾਓ, ਮੈਂ ਲੈ ਜਾਓ, ਮੈਂ ਮਰਦਾ। ਚੱਲ ਛੱਡ ਗਿਆ ਘਰੇ।
ਲੱਕ ਲਿਆ ਯਾਰ ਸਾਲਿਆ।
ਭਾਰਤ ਸ਼ਹਿਰ ਨੇ ਕੱਲ ਸ਼ਾਇਰੀ ਵਧੀਆ ਸੁਣਾਈ, ਅੱਜ ਫੇਰ ਸੁਣਦੇ ਆ। ਤਾਂ ਭਾਰਤ ਸ਼ਹਿਰ ਸ਼ਾਇਰੀ ਦੇਣਾ ਜੀ ਕੋਈ ਕੋਈ ਨਹੀਂ, ਵੋਟਾਂ 'ਚ ਤਾਂ ਹਾਰ ਜਿੱਤ ਚੱਲਦੀ ਰਹਿੰਦੀ ਆ।
ਕਿਹੜੀ ਲੋਈ ਸੁਣੋ, ਮਸਾਂ ਨਿਕਲਿਆ ਫੁੱਦੂ ਕੰਮਾਂ ਚੋਂ, ਸਾਨੂੰ ਕਰਦੇ ਮਾਫ ਕੁੜੇ,
ਹਾਂ ਹਾਂ ਠੀਕ ਹੈ ਜੀ, ਠੀਕ ਹੈ ਜੀ।
ਰੋਸੇ ਗਿੱਲੇ ਚੱਲਦੇ ਰਹਿੰਦੇ, ਖੇਡ ਸਾਡੇ ਨਾਲ ਤਾਂਸ ਕੁੜੇ।
ਇਹ ਕੀ ਗੱਲ ਬਣੀ?
ਸ਼ਾਇਰੀ ਇਹ ਮੈਨੂੰ ਆ ਉਹ ਕਹਿੰਦਾ ਜਦੋਂ ਕਿ ਨਾਲ ਆ ਕੇ ਬਹਿੰਦੀ ਜੱਟ ਜੜਾਂ 'ਚ ਬਹਿੰਦਾ ਸੀ, ਹੁਣ ਤੱਕ ਉਹੀ ਪੱਟੀਆਂ ਨੇ ਮਿੱਤਰਾਂ ਨੇ ਜਿਹਨਾਂ ਨੇ ਨਖਰਾ ਨੱਕ ਤੇ ਰਹਿੰਦਾ ਸੀ। ਵਾਹ ਜੀ ਵਾਹ।
ਵਾਹ ਜੀ ਵਾਹ। ਓ ਮਾਈ ਗॉड, ਵੈਰੀ ਰਿਸਕ।
ਵੇਖ
ਸੱਚੀ ਵੀ ਨਹੀਂ ਕਰਦਾ ਇਹ, ਦੇਖੀ ਕਰਦਾ ਹੀ ਕਰਦਾ ਤੇਰੇ ਜਾਵੇ
ਇਹ ਵੋਟਾਂ ਦਾ ਵੋਟਾਂ ਕਰਕੇ ਮਾੜਾ ਜਿਹਾ ਹੋ ਗਿਆ ਅਪਸੈਟ।
ਮੈਂਟਲੀ ਆਪਦੇ
ਹਾਂ, ਪਹਿਲਾਂ ਨੱਚਦੀ ਨੇ ਮੰਗਾ ਚੜਵਾ ਲੀਆਂ, ਹੁਣ ਕੰਗਣੇ ਪਾਲਦੀ ਮਿੱਤਰਾਂ ਤੋਂ।
ਕਰੀ ਮਾਰਦੇ ਕਰੀਏ।
ਅੱਖਾਂ ਦਾ ਜਾੜ, ਅੱਖਾਂ ਦਾ ਜਾੜ।
ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਬਲੌਗ ਹੋ ਗਿਆ ਪੂਰਾ ਤੇ ਨਾ ਸੀਰੀਅਸ ਹੋ ਗਏ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ, ਕਮੈਂਟ ਕਰੋ ਵੀ ਕਿੱਦਾਂ ਲੱਗਦਾ ਤੁਹਾਨੂੰ ਬਲੌਗ।
ਹਾਂਜੀ
ਤੇ ਬਾਕੀ ਆਪਦੇ ਦੋਸਤਾਂ ਮਿੱਤਰਾਂ ਨੂੰ ਵੀ ਕਹੋ ਤੇ ਸਬਸਕ੍ਰਾਈਬ ਕਰਨ, ਲਾਈਕ ਕਰਨ, ਕਿਉਂਕਿ ਹੋਰ ਵੀਡੀਓ ਦੇਖਣ ਲਈ ਹਾਸੇ ਜੇ ਤੁਹਾਡਾ ਰਿਸਪੌਂਸ ਸਹੀ ਹੋਊਗਾ ਤਾਂ ਅਸੀਂ ਵੀ ਵੀਡੀਓ ਵਧੀਆ ਬਣਾਵਾਂਗੇ।
ਹਾਂ, ਸਾਨੂੰ ਵੀ ਹੌਸਲਾ ਮਿਲੂਗਾ ਵੀ ਵਧੀਆ ਬਣਦੀਆਂ ਵੀਡੀਓ।
ਹਾਂ, ਤੇ ਬਾਕੀ ਹੁਣ ਤੁਸੀਂ ਦੱਸਣਾ ਤਾਂ ਹੁਣ ਕਿੱਦਾਂ ਦੀਆਂ ਬਣਦੀਆਂ ਨੇ, ਕਿਉਂਕਿ ਅਸੀਂ ਵੀ ਨਵੇਂ ਨਵੇਂ ਲੱਗੇ ਹਾਂ ਹਾਲੇ, ਸਹੀ ਵੀ ਸਾਤੋਂ ਵੀ ਸਹੀ ਬਣਦੀਆਂ।
ਹਾਂ ਹੂੰ ਹਾਂ ਹੂੰ
ਤੇ ਜਦੋਂ ਜਿਉਂ ਜਿਉਂ ਫੋਲੋਵਰ ਲਾਈਕ ਹੋਣ ਲੱਗ ਗਏ ਤਾਂ ਅਸੀਂ ਵੀ ਸਹੀ ਬਣਾਈਏ ਹੈ ਨਾ।
ਹੂੰ ਹਾਂਜੀ ਹਾਂ।
ਤੇ ਬਾਕੀ ਓਕੇ ਡਨ ਆ ਜੀ।
ਹਾਂ, ਇਹਦਾ ਅਸੀਂ ਮਜ਼ਾਕ ਮਜ਼ੂਕ ਕਰ ਦਿੰਦੇ ਸਰਪੰਚ ਦਾ ਨੂੰ ਕੋਈ ਚੱਕਰ ਨਹੀਂ।
ਹਾਂ, ਆਪਾਂ ਨੂੰ ਨਹੀਂ ਇੰਨਾ ਹੈਗਾ, ਕੋਈ ਹਾਰੇ ਕੋਈ ਜਿੱਤੇ, ਆਪਾਂ ਨੂੰ ਥੋੜ੍ਹੀ ਇੰਨਾ।
ਹਾਂ ਹਾਂ, ਬਾਕੀ ਅਸੀਂ ਊਂ ਗਾਲਾਂ ਗੂਲਾਂ ਕੱਢੀਆਂ ਜਾਂਦੇ ਇੱਕ ਦੂਜੇ ਨੂੰ, ਪਰ ਅਸੀਂ ਗੁੱਸਾ ਗਿੱਲਾ ਨਹੀਂ ਕਰਦੇ ਹੈਗੇ।
ਹਾਂ, ਤੇ ਪਰ ਇਹ ਵੀ ਆ ਨਾ ਆਪਣਾ ਕੀ ਕਹਿੰਦੇ ਆ, ਉਹ ਕਈ ਵਾਰ ਬਲੌਗ ਦੇ ਵਿੱਚ ਗਾਲ ਗੂਲ ਮਾੜੀ ਮੋਟੀ ਨਿਕਲ ਜਾਂਦੀ ਆ, ਤੇ ਉਹ ਵੀ ਅਸੀਂ ਹੁਣ ਕੰਟਰੋਲ ਕਰਨ ਲੱਗੇ ਆ, ਹੁਣ ਦਿਨੋਂ ਦਿਨ ਘਟਦੀਆਂ ਜਾ ਰਹੀਆਂ ਨੇ।
ਹਾਂ ਹਾਂ ਹਾਂ
ਜੇ ਜੇ ਨਾ ਆਪਾਂ ਨੂੰ ਕਮੈਂਟਾਂ ਮੈਸੇਜ ਜਾਣੀ ਨਾ ਕਹਿੰਦੇ ਵੀ ਗਾਲਾਂ ਨਾ ਕੱਢਿਆ ਕਰੋ, ਤੇ ਫਿਰ ਆਪਾਂ ਘਟਣ ਦੀ ਜਗ੍ਹਾ ਤੇ ਫਿਰ ਹੀ ਵੱਧ ਜਾਣਾ ਸੀ ਵੀ ਐਂ ਨਹੀਂ ਲਾਈਕ ਆਉਣੇ, ਦੂਏ ਲੋਟ ਹੀ ਆਉਣਗੇ।
ਹਾਂ ਜੀ।
ਬਾਕੀ ਓਕੇ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹੂੰ। ਅਸੀਂ ਵੀ ਕੰਮ ਖਿੱਚਿਆ, ਤੁਸੀਂ ਵੀ ਖਿੱਚ ਕੇ ਰੱਖੋ। ਠੀਕ ਹੈ ਜੀ।
ਹਾਂ, Thank you.